ਚੈਨਲ Punjab Aala Podcast ਤੇ ਮੈਂ ਕੁਲਵਿੰਦਰ ਔਲਖ ਹਾਜ਼ਰ ਹਾਂ ਇੱਕ ਹੋਰ ਅਹਿਮ ਜਾਣਕਾਰੀ ਦੇ ਨਾਲ। ਜਿਹੜੀ ਇਹ ਅਹਿਮ ਜਾਣਕਾਰੀ ਤੁਹਾਨੂੰ ਅੱਜ ਦੇਣ ਲੱਗੇ ਆ ਨਾ, ਇਹ ਅਹਿਮ ਜਾਣਕਾਰੀ ਹੈ ਕਿਸਾਨ ਭਰਾਵੋ ਲਸਣ ਦੇ ਨਾਲ ਸੰਬੰਧਿਤ। ਅਸੀਂ ਥੋੜਾ ਜਿਹਾ ਤੁਹਾਨੂੰ ਦੱਸ ਦਈਏ ਵੀ ਅਸੀਂ ਪਹਿਲਾਂ ਵੀ ਇਸ ਕਿਸਾਨ ਭਰਾ ਦੀ ਵੀਡੀਓ ਪਾਈ ਸੀ, ਜਿਹਦੇ ਵਿੱਚ ਇਹਨਾਂ ਨੇ ਦਸ ਕੁਇੰਟਲ ਲਸਣ ਦਾ ਬੀਜ ਸੰਭਾਲ ਰਹੇ ਸੀ ਤੇ ਸੰਭਾਲਣਾ ਕਿਵੇਂ ਹੈ ਉਹਦਾ ਤਰੀਕਾ ਆਪਾਂ ਨੂੰ ਦੱਸਿਆ ਸੀ, ਤੇ ਉਸ ਵੀਡੀਓ ਤੇ ਬਹੁਤ ਸਾਰੇ ਕਿਸਾਨ ਭਰਾਵਾਂ ਨੇ ਆਪਣੀ ਪ੍ਰਤੀਕਿਰਿਆ ਵੀ ਦਿੱਤੀ ਔਰ ਲਗਭਗ ਦੋ ਲੱਖ ਦੇ ਕਰੀਬ ਕਿਸਾਨ ਭਰਾਵਾਂ ਨੇ ਉਸ ਵੀਡੀਓ ਨੂੰ ਦੇਖਿਆ। ਤੇ ਤੁਸੀਂ ਇਹ ਵੇਖ ਸਕਦੇ ਹੋ, ਅਸੀਂ ਇਹਦਾ ਪੋਸਟਰ ਵੀ ਤੁਹਾਡੇ ਨਾਲ ਪੁਰਾਣੀ ਵੀਡੀਓ ਦਾ ਸ਼ੇਅਰ ਕਰਨ ਲੱਗੇ ਆਂ। ਇਹ ਵੀਡੀਓ ਪਾਈ ਸੀ ਵੀ ਦਸ ਕੁਇੰਟਲ ਬੀਜ ਕਿਵੇਂ ਸੰਭਾਲਣਾ ਹੈ, ਤੇ ਬਾਈ ਜੀ ਹੋਰਾਂ ਨੇ ਐਤਕੀ ਦਸ ਕੁਇੰਟਲ ਲਸਣ ਦਾ ਬੀਜ ਵੇਚਿਆ, ਜਿਹੜੀ ਵੈਰਾਈਟੀ ਇੱਥੇ ਹੁਣ ਲੱਗ ਰਹੀ ਹੈ। ਤੁਸੀਂ ਪਿੱਛੇ ਦੇਖ ਰਹੇ ਹੋ ਵੀ ਲੇਬਰ ਲਸਣ ਲਾ ਰਹੀ ਹੈ। ਆਪਾਂ ਬਾਈ ਜੀ ਹੋਰਾਂ ਦੇ ਨਾਲ ਅੱਜ ਗੱਲਬਾਤ ਕਰਨੀ ਹੈ ਵੀ ਕੀ ਉਹਨਾਂ ਕੋਲੇ ਬੀਜ ਆ ਜਿਹੜਾ ਉਹ ਹਾਲੇ ਪਿਆ। ਜੇ ਕਿਸਾਨ ਭਰਾਵਾਂ ਨੇ ਇਸ ਲਸਣ ਦਾ ਬੀਜ ਲੈਣਾ ਤਾਂ ਉਹ ਬੀਜ ਦਾ ਲਸਣ ਕਿਵੇਂ ਲੈ ਸਕਦੇ ਆ ਇਹਨਾਂ ਤੋਂ ਦੁਬਾਰਾ। ਔਰ ਦੂਸਰੀ ਗੱਲ ਆਪਾਂ ਇਹ ਵੀ ਪਤਾ ਕਰਾਂਗੇ, ਦੱਸਾਂਗੇ ਤੁਹਾਨੂੰ ਕਿ ਤੁਸੀਂ ਕਿਵੇਂ ਲਸਣ ਲਾ ਸਕਦੇ ਹੋ, ਬਾਈ ਜੀ ਹੋਰਾਂ ਦਾ ਤਰੀਕਾ ਕੀ ਆ ਲਸਣ ਲਾਉਣ ਦਾ, ਉਹ ਤਰੀਕਾ ਵੀ ਤੁਹਾਨੂੰ ਦਿਖਾਵਾਂਗੇ ਵੀ ਲਸਣ ਲਾਉਣਾ ਕਿਵੇਂ ਆ, ਕਿਉਂਕਿ ਆਏ ਵਾਰੀ ਬਾਈ ਜੀ ਹੋਰੇ ਬਹੁਤ ਵਧੀਆ ਪ੍ਰੋਡਕਸ਼ਨ ਲੈਂਦੇ ਆ ਲਸਣ ਦੀ। ਆਓ ਗੱਲਬਾਤ ਕਰਦੇ ਆ। ਪਿੱਛੇ ਜਿਹੜੀ ਲੇਬਰ ਤੁਸੀਂ ਦੇਖ ਰਹੇ ਹੋ ਵੀ ਇਸ ਵੇਲੇ ਲਸਣ ਲਾ ਰਹੀ ਹੈ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੇ ਪਿੰਡ ਭੰਗਝੜੀ ਦੇ ਵਿੱਚ ਅਸੀਂ ਉਸੇ ਕਿਸਾਨ ਦੇ ਵਾਹਣ ਦੇ ਵਿੱਚ ਹੈ। ਤਾਂ ਬਾਈ ਜੀ ਆਓ ਸਾਡੇ ਕਿਸਾਨ ਭਰਾਵਾਂ ਨੂੰ ਅਸੀਂ ਜਾਣਕਾਰੀ ਦਈਏ ਅੱਜ ਲਸਣ ਦੇ ਬਾਰੇ। ਮੇਰੇ ਨਾਲ ਹੈ ਆਪਣੇ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੇ ਭੰਗਝੜੀ ਪਿੰਡ ਦੇ ਕਿਸਾਨ ਅਮਨਦੀਪ ਸਿੰਘ। ਪਿਛਲੀ ਵੀਡੀਓ ਦੇ ਵਿੱਚ ਅਸੀਂ ਇਹਨਾਂ ਦੇ ਫਾਦਰ ਸਾਹਿਬ ਹੋਰਾਂ ਦੇ ਨਾਲ ਗੱਲਬਾਤ ਕੀਤੀ ਸੀਗੀ ਲਸਣ ਦਾ ਬੀਜ ਸੰਭਾਲਣਾ ਕਿਵੇਂ ਹੈ। ਤਾਂ ਬਾਈ ਜੀ ਸਭ ਤੋਂ ਪਹਿਲਾਂ ਤੁਹਾਡਾ ਸਾਡੇ ਚੈਨਲ Punjab Aala Podcast ਤੇ ਬਹੁਤ ਬਹੁਤ ਸਵਾਗਤ ਹੈ
ਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤਾਂ ਬਾਈ ਜੀ ਅਮਨਦੀਪ ਜੀ, ਤੁਸੀਂ ਲਸਣ ਲਾ ਰਹੇ ਹੋ, ਪਿਛਲੀ ਵਾਰੀ ਤੁਸੀਂ ਲਸਣ ਸੰਭਾਲਿਆ ਸੀ ਦਸ ਕੁਇੰਟਲ, ਤਾਂ ਬਾਈ ਜੀ ਦਸ ਕੁਇੰਟਲ ਪਿਛਲਾ ਬੀਜ ਆ ਜਿਹੜਾ ਉਹ ਸਾਰਾ ਵੇਚਤਾ ਕਿ ਪਿਆ ਹਜੇ?
ਉਹਦੇ ਚੋਂ ਕਾਫੀ ਮਾਤਰਾ 'ਚ ਤਾਂ ਵਿਕ ਚੁੱਕਿਆ ਜੀ ਬੀ, ਤੇ ਕੁਛ ਆਪਾਂ ਐਤਕੀ ਰਕਬਾ ਵਧਾਇਆ ਜੀ ਲਸਣ ਦਾ, ਆਪਦੇ ਵਾਹਨ 'ਚ ਹੀ ਆਪਣੇ ਇੱਥੇ ਲੱਗ ਗਈ, ਤੇ ਥੋੜੀ ਮਾਤਰਾ 'ਚ ਹਜੇ ਬੀ ਪਿਆ ਜੀ ਸਾਡੇ ਕੋਲੇ।
ਜੀ, ਮਤਲਬ ਕੋਈ ਕੁਇੰਟਲ ਡੇਢ ਕੁਇੰਟਲ ਬੀਜ ਹੋਊਗਾ ਜੇ?
ਹਾਂਜੀ ਹਾਂਜੀ, ਕੁਇੰਟਲ ਡੇਢ ਕੁਇੰਟਲ ਦੇ ਤਕਰੀਬਨ ਬੀ ਪਿਆ ਜੀ।
ਜੀ, ਤੇ ਜੇ ਬੀਜ ਤੁਸੀਂ ਲੈਣਾ ਨਾ ਕਿਸਾਨ ਭਰਾਵੋ, ਹੁਣ ਕਿਸੇ ਦੀ ਸਲਾਹ ਲਸਣ ਲਾਉਣ ਦੀ, ਤਾਂ ਉਹ ਬੀਜ ਵੀ ਬਾਈ ਹੋਰਾਂ ਕੋਲੋਂ ਤੁਹਾਨੂੰ ਮਿਲ ਜੂਗਾ। ਤੇ ਬਾਈ ਜੀ ਢੁਕਵਾਂ ਸਮਾਂ ਲਸਣ ਲਾਉਣ ਦਾ ਵੀ ਜੇ ਕੋਈ ਬੀਜ ਕੱਲ ਪਰਸੋਂ ਚੌਥੇ ਲੈ ਕੇ ਜਾਂਦਾ, ਕਿੰਨੇ ਕੁ ਦਿਨ ਹੋਰ ਲੱਗੂਗਾ ਲਸਣ?
ਹਜੇ ਇਸ ਮਹੀਨੇ ਦੀ ਲਾਸਟ ਡੇਟ ਤੱਕ ਲਸਣ ਲੱਗ ਸਕਦਾ ਜੀ, ਸਹੀ ਸਮਾਂ ਹੈ, ਕੋਈ ਏਡਾ ਲੇਟ ਨਹੀਂ ਹੋਇਆ ਜੀ ਹਜੇ।
ਜੀ ਠੀਕ ਹੈ।
ਹਾਂਜੀ
ਤੇ ਜਿਹੜਾ ਲਸਣ ਇੱਥੇ ਬਾਈ ਜੀ ਤੁਸੀਂ ਲਾ ਰਹੇ ਹੋ, ਪਿਛਲੀ ਵਾਰੀ ਤੁਸੀਂ ਦਸ ਕੁਇੰਟਲ ਬੀਜ ਸੰਭਾਲਿਆ ਸੀਗਾ, ਤਾਂ ਬਾਈ ਜੀ ਇਹ ਵੀ ਦੱਸ ਦਿਓ ਵੀ ਇਹ ਲਸਣ ਦੀ ਕਿਹੜੀ ਵੈਰਾਈਟੀ ਹੈ ਤੇ ਇੱਥੇ ਤੁਸੀਂ ਕਿੰਨੇ ਕੁ ਰਕਬੇ ਦੇ ਵਿੱਚ ਐਤਕੀ ਲਾ ਰਹੇ ਹੋ?
ਇਹ ਲਸਣ ਦਾ ਲਾਲ ਬੀਜ ਹੈ ਜੀ ਵਧੀਆ, ਤੇ ਪਰ ਆਪਾਂ ਇੱਕ ਕਨਾਲ ਰਕਬਾ ਲਾਇਆ ਸੀਗਾ ਜੀ, ਤੇ ਐਤਕੀ ਡੇਢ ਏਕੜ ਚੋਂ ਆਪਾਂ ਅੱਧਾ ਏਕੜ ਜਿਹੜਾ ਹੈਗਾ ਜੀ ਇਹ ਲਸਣ ਦਾ ਲਸਣ ਦੀ ਖੇਤੀ ਕੀਤੀ ਹੈ ਜੀ।
ਜੀ, ਇੱਥੇ ਲਸਣ ਦੀ ਖੇਤੀ ਹੋ ਰਹੀ ਹੈ। ਤੁਸੀਂ ਆਹ ਦੇਖ ਲਓ ਵੀ ਬਾਈ ਜੀ ਨੇ ਇਸ ਵਾਹਣ ਦੇ ਵਿੱਚ ਆ ਜਿਹੜੇ ਉਹ ਆਹ ਬੈੱਡ ਬਣੇ ਹੋਏ ਆ, ਤੇ ਆਹ ਜਿਹੜਾ ਤੁਹਾਨੂੰ ਉੱਤੇ ਚਿੱਟੀਆਂ ਚਿੱਟੀਆਂ ਜਿਹੜੀਆਂ ਤੁਹਾਨੂੰ ਇਹ ਲਸਣ ਦੀਆਂ ਜਿਹੜੀਆਂ ਕਲੀਆਂ ਉਹ ਵੀ ਨਜ਼ਰ ਆਉਂਦੀਆਂ ਹੋਣਗੀਆਂ ਵੀ ਇਹ ਲਸਣ ਦੀਆਂ ਕਲੀਆਂ ਇੱਥੇ ਜਿਹੜੀਆਂ ਉਹ ਬੈੱਡਾਂ ਦੇ ਉੱਪਰ ਲੱਗ ਰਹੀ ਹੈ। ਔਰ ਅੱਜ ਬਾਈ ਜੀ ਕਹਿੰਦੇ ਸੀਗੇ ਵੀ ਨਿਬੇੜਨਾ ਕੰਮ ਤੇ ਜੰਗੀ ਪੱਧਰ ਤੇ, ਇਸੇ ਕਰਕੇ ਬਹੁਤ ਸਾਰੇ ਜਿਹੜੇ ਨਾਲ ਕਿਸਾਨ ਭਰਾ ਜਿਹੜੇ ਸਾਥੀ ਉਹ ਇੱਥੇ ਲਾ ਰਹੇ ਆ ਲਸਣ। ਤਾਂ ਬਾਈ ਜੀ, ਲਸਣ ਨੂੰ ਲਾਉਣ ਦਾ ਤਰੀਕਾ ਬੜਾ ਮਹੱਤਵਪੂਰਨ ਹੁੰਦਾ ਹੈ। ਪਹਿਲਾਂ ਸਾਨੂੰ ਵਾਹਣ ਦੀ ਤਿਆਰੀ ਬਾਰੇ ਦੱਸਦੇ ਹੋਏ ਨਾ ਥੋੜਾ ਜਿਹਾ, ਤੇ ਇਹ ਦੱਸੋ ਵੀ ਲਸਣ ਕਿਵੇਂ ਲਾਉਣਾ ਚਾਹੀਦਾ, ਕਿਉਂਕਿ ਪਿਛਲੀ ਵਾਰੀ ਤੁਸੀਂ ਦਸ ਕੁਇੰਟਲ ਦਾ ਬੀਜ ਹੀ ਰੱਖਿਆ ਸੀ ਬਾਈ, ਤੇ ਐਤਕੀ ਤੁਸੀਂ ਵੇਖੋ ਉਹਨੂੰ ਵੇਚਿਆ ਵੀ ਆ, ਬਹੁਤ ਚੰਗਾ ਮੁਨਾਫਾ ਤੁਸੀਂ ਲਿਆ ਇਸ ਚੀਜ਼ ਤੋਂ, ਤੇ ਆਪਾਂ ਚਾਹੁੰਦੇ ਆ ਵੀ ਹੋਰ ਵੀ ਕਿਸਾਨ ਭਰਾ ਲੈਣ। ਤਾਂ ਬਾਈ ਜੀ, ਲਸਣ ਲਾਉਣ ਦਾ, ਤਿਆਰੀ ਦਾ, ਖੇਤ ਦਾ, ਵਾਹਣ ਦਾ ਕੀ ਢੰਗ ਹੋਣਾ ਚਾਹੀਦਾ?
ਇਹ ਵਾਹਨ ਨੂੰ ਹੀ ਪ੍ਰੋਪਰ ਤੌਰ ਤੇ ਪਹਿਲਾਂ ਤਾਂ ਸੁੱਕਾ ਹੋਣਾ ਚਾਹੀਦਾ ਜੀ, ਚੰਗੀ ਤਰ੍ਹਾਂ ਡੂੰਘਾ ਵਾਹ ਕੇ ਰੂਟਾਵੇਟਰ ਨਾਲ ਮਿੱਟੀ ਭਰਭਰੀ ਕਰਕੇ ਜੀ। ਅਸੀਂ ਜਿਹੜੀ ਇਹਦੀ ਖੇਤੀ ਕਰਦੇ ਬਿੱਡਾਂ ਤੇ ਕਰਦੇ ਆ ਜੀ। ਆਮ ਕਈ ਲੋਕ ਆ ਜਿਹੜੇ ਵੀ ਪੱਧਰ ਥਾਂ ਤੇ ਵੀ ਲਾ ਲੈਂਦੇ, ਹੋ ਵੀ ਜਾਂਦਾ ਇਹ, ਪਰ ਸਾਨੂੰ ਬਿੱਡਾਂ ਤੇ ਲਾਉਣਾ ਬੈਸਟ ਲੱਗਿਆ ਜੀ। ਇਹ ਢਾਈ ਫੁੱਟ ਦੇ ਕਰੀਬ ਇੱਕ ਬੈੱਡ ਦੀ ਜਿਹੜੀ ਚੌੜਾਈ ਹੁੰਦੀ ਹੈ ਜੀ, ਤੇ ਪੰਜ ਛੇ ਇੰਚ ਜਿਹੜੀ ਡੂੰਘੀ ਤੇ ਚੌੜੀ ਖਾਲੀ ਬਣ ਜਾਂਦੀ ਹੈ ਜੀ। ਇਹਦੇ ਨਾਲ ਇਹਨੂੰ ਸਲਾਹ ਵੀ ਮਿਲਦੀ ਹੈ ਇਕੱਲੀ ਜਿਹੜੀ ਕਿ ਪਾਣੀ ਦੀ, ਜ਼ਿਆਦਾ ਪਾਣੀ ਦੀ ਨਹੀਂ ਲੋੜ ਪੈਂਦੀ। ਇੱਕ ਪੱਟਣ ਵੇਲੇ ਸੌਖਾ ਰਹਿੰਦਾ ਜੀ ਇਹ।
ਜੀ, ਮਤਲਬ ਲਸਣ ਨੂੰ ਜ਼ਿਆਦਾ ਪਾਣੀ ਦੀ ਜ਼ਰੂਰਤ ਨਹੀਂ ਹੁੰਦੀ।
ਪਾਣੀ ਛੇ ਸੱਤ ਪਾਣੀ ਲੈ ਜਾਂਦੀ ਹੈ ਜੀ ਇਹ, ਮੌਸਮ ਦੇ ਅਕੋਰਡਿੰਗ ਜੇ ਜ਼ਿਆਦਾ ਗਰਮੀ ਪਵੇ ਤਾਂ ਪਾਣੀ ਵੱਧ ਵੀ ਲੈ ਜਾਂਦੀ ਹੈ, ਪਰ ਇਹਦੇ ਨਾਲ ਪਾਣੀ ਦੀ ਬਚਤ ਹੁੰਦੀ ਹੈ ਜੀ। ਤੇ ਪ੍ਰੋਪਰ ਜਿਵੇਂ ਮੰਨ ਲਓ ਹੁਣ ਪਲੇਨ ਵਾਹਨ ਚਲਾਉਣੇ ਆ, ਉਹ ਭਰ ਕੇ ਪਾਣੀ ਲੱਗਦਾ, ਪਟਾਈ ਵੇਲੇ ਜਿਹੜਾ ਲਸਣ ਕਰੜਾ ਹੋ ਜਾਂਦਾ ਜੀ, ਪੱਟਣਾ ਔਖਾ ਹੋ ਜਾਂਦਾ। ਇਹਦੇ ਨਾਲ ਕੋਈ ਪੱਟਣ ਦੀ ਕੋਈ ਸਮੱਸਿਆ ਨਹੀਂ ਆਉਂਦੀ, ਹੱਥਾਂ ਨਾਲ ਹੀ ਪੱਟਿਆ ਜਾਂਦਾ ਜੀ, ਰੰਬੀ ਦੀ ਨਹੀਂ ਲੋੜ ਪੈਂਦੀ।
ਜੀ, ਆਹ ਬਿਜਾਈ ਵੇਲੇ ਬੜੀਆਂ ਮਹੱਤਵਪੂਰਨ ਗੱਲਾਂ ਹੈ ਜਿਹੜੀਆਂ ਕਿਸਾਨ ਭਰਾਵੋ ਅਸੀਂ ਨਾ ਦਿਮਾਗ ਦੇ ਵਿੱਚ ਰੱਖਣੀਆਂ ਹੁੰਦੀਆਂ। ਇੱਕ ਬਾਈ ਜੀ, ਜਿਵੇਂ ਤੁਸੀਂ ਤਾਂ ਇੱਥੇ ਆਹ ਬੈੱਡਾਂ ਦੇ ਉੱਪਰ ਬਿਜਾਈ ਹੋ ਰਹੀ ਆ ਲਸਣ ਦੀ, ਤਾਂ ਕਈ ਲੋਕ ਕਹਿ ਦਿੰਦੇ ਆ ਵੀ ਸਿੱਧਾ ਲਸਣ ਨੂੰ ਛਿੱਟਾ ਦੇ ਦਿਓ, ਤੇ ਸਿੱਧਾ ਲਸਣ ਨੂੰ ਛਿੱਟਾ ਦੇਣ ਦੇ ਨਾਲ ਵੀ ਹੋ ਜਾਂਦਾ। ਉਦੋਂ ਮਤਲਬ ਸਾਰੀ ਹਰੇਕ ਕਲੀ ਬੀਜ ਦੇ ਰੂਪ ਦੇ ਵਿੱਚ ਉੱਗਰ ਆਉਂਦੀ ਹੈ। ਉਸ ਵਿਧੀ ਦਾ ਕੀ ਹੈ ਜੀ ਇਸ ਵਿਧੀ ਦੇ ਨਾਲੋਂ?
ਉਹ ਦੇਖੋ ਜੀ, ਕਈ ਕਿਸਾਨ ਭਰਾਵਾਂ ਨੂੰ ਉਹ ਵਿਧੀ ਵੀ ਚੰਗੀ ਲੱਗਦੀ ਹੈ, ਪਰ ਮੇਰੇ ਮੁਤਾਬਕ ਇਹ ਹੈ ਵੀ ਜਿਹੜਾ ਕੰਮ ਕਰਨਾ ਆਪਾਂ ਉਹਨੂੰ ਪ੍ਰੋਪਰ ਜਿਹੜਾ ਤਰੀਕਾ ਉਹਦੇ ਨਾਲ ਕਰਗੇ ਤਾਂ ਉਹ ਬੈਸਟ ਹੁੰਦਾ ਜੀ। ਕਿਉਂਕਿ ਛਿੱਟਾ ਦੇਵਾਂਗੇ ਕਿਤੇ ਜ਼ਿਆਦੇ ਥਾਂ ਵੀ ਰਹਿ ਸਕਦਾ ਵਿਰਲਾ ਜੀ, ਇੱਕ ਥਾਂ ਤੇ ਚਾਰ ਗੰਢੀਆਂ ਇਕੱਠੀਆਂ ਵੀ ਹੋ ਸਕਦੀਆਂ। ਉਹਦੇ ਨਾਲ ਜੇ ਹੁਣ ਥੋੜੇ ਥਾਂ 'ਚ ਚਾਰ ਗੰਢੀਆਂ ਪੰਗਾ, ਉਹਨਾਂ ਨੂੰ ਪ੍ਰੋਪਰ ਸਪੇਸ ਨਹੀਂ ਮਿਲਣੀ ਕਿ ਉਹਨਾਂ ਨੇ ਗਰੋਥ ਨਹੀਂ ਕਰਨੀ ਜੀ। ਤੇ ਦੂਜੇ ਨੰਬਰ ਤੇ ਉਹਦੇ ਨਾਲ ਬੀਜ ਵੀ ਮਾਤਰਾ ਜਿਹੜੀ ਥੋੜੀ ਜਿਹੀ ਵੱਧ ਪੈਂਦੀ ਹੈ ਛਿੱਟੇ ਨਾਲ ਹੀ। ਕੋਈ ਵੀ ਚੀਜ਼ ਆਪਾਂ ਛਿੱਟੇ ਦੀ ਬੀਜਦੇ ਹਾਂ, ਬੀਜ ਦੀ ਮਾਤਰਾ ਵੱਧ ਹੀ ਪਾਉਣੀ ਪੈਂਦੀ ਆਪਾਂ ਨੂੰ ਜੀ।
ਜੀ, ਤਾਂ ਬਾਈ ਜੀ, ਜਿਹੜਾ ਬੀਜ ਹੁਣ ਤੁਸੀਂ ਇੱਥੇ ਪਾ ਰਹੇ ਹੋ, ਆਪਾਂ ਨਾ ਤੁਹਾਨੂੰ ਸਾਰਾ ਦਿਖਾਵਾਂਗੇ ਵੀ ਲਾਈਨ ਟੂ ਲਾਈਨ ਦੀ ਕਿੰਨੀ ਦੂਰੀ ਹੈ ਤੇ ਜਿਹੜੀ ਕਲੀ ਤੋਂ ਕਲੀ ਅਸੀਂ ਰੱਖਣੀ ਹੈ, ਬੀਜਣੀ ਹੈ, ਉਹਦੀ ਕਿੰਨੀ ਦੂਰੀ ਹੁੰਦੀ ਹੈ। ਆਪਾਂ ਇਹ ਵੀ ਗੱਲ ਕਰਾਂਗੇ। ਉਸ ਤੋਂ ਪਹਿਲਾਂ ਸਾਨੂੰ ਇਹ ਦੱਸ ਦਿਓ ਜ਼ਰੂਰ ਵੀ ਬਾਈ ਜੀ, ਬੀਜ ਆ ਜਿਹੜਾ ਉਹ ਰਕਬੇ ਦੇ ਹਿਸਾਬ ਨਾਲ ਕਿੰਨਾ ਕੁ ਪੈ ਜਾਂਦਾ? ਆਪਾਂ ਜੇ ਮਰਲੇ ਦੀ ਗੱਲ ਕਰ ਲਈਏ, ਜਿਵੇਂ ਤੁਹਾਨੂੰ ਲੱਗਦਾ ਉਸ ਤਰੀਕੇ ਨਾਲ ਦੱਸੋ ਵੀ ਬੀਜ ਦੀ ਮਾਤਰਾ ਕਿੰਨੀ ਕੁ ਰੱਖਣੀ ਚਾਹੀਦੀ ਹੈ। ਆਮ ਤੌਰ ਤੇ ਕਿਸਾਨ ਕਈ ਵਾਰੀ ਇਹ ਹੁੰਦਾ ਵੀ ਵੱਧ ਬੀਜ ਘੱਟ ਵੀ ਪੈ ਜਾਂਦਾ, ਪਰ ਕਿੰਨਾ ਕੁ ਰੱਖਣਾ ਚਾਹੀਦਾ ਜੀ?
ਇਹ ਹੀ ਆਮ ਤੌਰ ਤੇ ਜੇ ਆਪਣੀ ਲਸਣ ਦਾ ਜਿਹੜਾ ਬੀਜ ਆ ਉਹ ਨਾਰਮਲ ਸਾਈਜ਼ ਹੋਵੇ ਜੀ, ਇੱਕ ਤਾਂ ਜਮਾਂ ਹੀ ਬਰੀਕ ਸਾਈਜ਼ ਆ ਜਾਂਦਾ ਜੀ, ਬਰੀਕ ਸਾਈਜ਼ ਤਾਂ ਡੇਢ ਕਿੱਲੋ ਨਾਲ ਵੀ ਮਰਲਾ ਲੱਗ ਜਾਂਦਾ ਜੀ, ਤੇ ਜੇ ਮੀਡੀਅਮ ਸਾਈਜ਼ ਲਾਉਣੇ ਆ ਤਾਂ ਇਹ ਦੋ ਤੋਂ ਢਾਈ ਕਿੱਲੋ ਜਿਹੜੀ ਮਰਲੇ ਦੀ ਪੈ ਜਾਂਦੀ ਹੈ ਜੀ ਬੀਜ।
ਦੋ ਤੋਂ ਢਾਈ ਕਿਲੋ ਮਰਲੇ ਦਾ ਬੀਜ ਹੈ।
ਹਾਂਜੀ ਹਾਂਜੀ।
ਜੀ, ਤਾਂ ਬਾਈ ਜੀ ਆਹ ਜਿਵੇਂ ਇੱਥੇ ਲੱਗ ਰਿਹਾ, ਬਿਲਕੁਲ ਮੈਂ ਕਹਿਣਾ ਵੀ ਆਪਾਂ ਨੇੜੇ ਆ ਕੇ ਇੱਕ ਵਾਰੀ ਦਿਖਾ ਦਈਏ ਵੀ ਕਿਸ ਤਰ੍ਹਾਂ ਲਸਣ ਦੀ ਇੱਥੇ ਬਿਜਾਈ ਹੋ ਰਹੀ ਹੈ। ਤਾਂ ਬਾਈ ਜੀ ਜਿਹੜੀ ਆਹ ਲਾਈਨ ਟੂ ਲਾਈਨ ਦੀ ਦੂਰੀ ਹੈ, ਜਿਹੜਾ ਆਹ ਲਸਣ ਲੱਗਿਆ ਹੋਇਆ, ਕਲੀ ਤੋਂ ਕਲੀ ਦੀ ਦੂਰੀ ਹੈ, ਇਹ ਜ਼ਰੂਰ ਸਮਝਾਓ ਵੀ ਕਿਵੇਂ ਇੱਥੇ ਲੱਗਦਾ ਚਾਹੀਦਾ ਜੀ।
ਇਹ ਸਾਡੀ ਜ਼ਿਆਦਾਤਰ ਕੋਸ਼ਿਸ਼ ਹੁੰਦੀ ਹੈ ਵੀ ਚਾਰ ਇੰਚ ਦੀ, ਪੰਜ ਇੰਚ ਦੀ ਦੂਰੀ ਹੋਣੀ ਚਾਹੀਦੀ ਹੈ ਜੀ ਲਸਣ ਤੋਂ ਲਸਣ, ਤੇ ਲਕੀਰ ਤੋਂ ਲਕੀਰ ਦੀ ਦੂਰੀ ਵੀ ਜਿਹੜੀ ਹੈਗੀ ਆ ਉਹ ਵੀ ਅਸੀਂ ਚਾਰ ਤੋਂ ਪੰਜ ਇੰਚ ਦੀ ਰੱਖਣ ਦੀ ਕੋਸ਼ਿਸ਼ ਕਰਦੇ ਹਾਂ। ਅਸੀਂ ਸਾਰੀ ਲੇਬਰ ਨੂੰ ਇਹੀ ਵਾਰ-ਵਾਰ ਕਹਿੰਦੇ ਆ ਵੀ ਇਹਦੀ ਦੂਰੀ ਇੰਨੀ ਬਣਾ ਕੇ ਰੱਖੋ ਜੀ ਤੁਸੀਂ।
ਜੀ। ਤਾਂ ਬਾਈ ਜੀ ਜਿਹੜੀ ਆਹ ਲਸਣ ਹੁਣ ਇਸ ਵੇਲੇ ਲੱਗ ਰਿਹਾ, ਇਹ ਲਸਣ ਹੈਗਾ ਲਾਲ ਕਿਸਮ ਦਾ ਲਸਣ, ਤੇ ਬਾਕੀ ਲਸਣਾਂ ਦੇ ਨਾਲੋਂ ਕਿਵੇਂ ਵੱਖਰਾ ਜੀ? ਆਏ ਵਾਰੀ ਤੁਸੀਂ ਵੈਰਾਈਟੀ ਇਸ ਬੀਜਦੇ ਹੋ, ਮੈਂ ਪਿਛਲੀ ਵਾਰੀ ਸੁਣਿਆ ਸੀ ਵੀ ਤੁਹਾਡੇ ਕੋਲ ਚਿੱਟਾ ਲਸਣ ਵੀ ਸੀਗਾ। ਇਹ ਚਿੱਟੇ ਲਸਣ ਦੇ ਨਾਲੋਂ ਜਿਹੜਾ ਲਾਲ ਲਸਣ ਹੈ ਇਹਦਾ ਰੇਟ ਜਾਂ ਤੇਜ਼ ਹੈ ਜਾਂ ਫਿਰ ਇਹ ਗੁਣਕਾਰੀ ਵੱਧ ਹੈ, ਇਹਦੀ ਕੀ ਖਾਸੀਅਤ ਹੈ ਜੀ ਵੀ ਇਹਦਾ ਰੇਟ ਬਾਜ਼ਾਰ 'ਚ ਵੱਧ ਹੈ ਜੀ?
ਹਾਂਜੀ, ਇਹਦਾ ਰੇਟ ਲਗਭਗ ਅੱਧੋ ਅੱਧ ਦਾ ਹੀ ਫਰਕ ਹੁੰਦਾ ਜੀ ਮਾਰਕੀਟ 'ਚ। ਵੈਸੇ ਮੈਂ ਐਤਕੀ ਬਹੁਤ ਮੰਡੀ 'ਚ ਵੀ ਟਰਾਈ ਕੀਤੀ ਹੈ, ਮੁਕਤਸਰ ਦੀ ਮੰਡੀ 'ਚ ਮੈਨੂੰ ਜਿਹੜਾ ਹੈਗਾ ਇਹ ਲਾਲ ਲਸਣ ਵਿਕਰੀ ਲਈ ਇੰਨਾ ਜ਼ਿਆਦਾ ਨਹੀਂ ਮਿਲਿਆਗਾ, ਕਿਉਂਕਿ ਜੋ ਵੀ ਕਹਿੰਦਾ ਸਾਡੇ ਕੋਲੇ ਚਿੱਟਾ ਹੀ ਆ, ਲਾਲ ਲਸਣ ਦਾ ਬੀਜ ਸਾਡੇ ਕੋਲੇ ਹੈ ਨਹੀਂ, ਜਾਂ ਮਾਰਕੀਟ 'ਚ ਲਾਲ ਲਸਣ ਉਵੇਂ ਨਹੀਂ ਆ ਰਿਹਾ ਹੈਗਾ, ਆਮ ਨਹੀਂ ਗਾ ਜੀ ਉਹਨਾਂ। ਇੱਕ ਇਹਦੇ 'ਚ ਇਹ ਹੈ ਵੀ ਇਹਦਾ ਜਿਹੜਾ ਝਾੜ ਹੈ ਜੀ ਉਹ ਚਿੱਟੀ ਲਸਣ ਨਾਲੋਂ ਡਬਲ ਹੀ ਮੰਨ ਕੇ ਚੱਲੋ ਜੀ ਵੀ ਜ਼ਿਆਦੇ ਹੈ।
ਅੱਛਾ, ਚਿੱਟੀ ਲਸਣ ਦੇ ਨਾਲੋਂ ਇਹਦਾ ਝਾੜ ਹੈ ਜਿਹੜਾ ਉਹ ਦੁੱਗਣਾ ਹੈ।
ਹਾਂਜੀ।
ਇਹ ਵੀ ਨੋਟ ਕਰਨ ਵਾਲੀ ਗੱਲ ਹੈ ਕਿਸਾਨ ਭਰਾਵੋ, ਜਿਹੜਾ ਇਹ ਲਾਲ ਲਸਣ ਹੈ ਬਾਈ ਜੀ ਤਕਰੀਬਨ ਦਸ ਕੁਇੰਟਲ ਦਾ ਤਾਂ ਬੀਜ ਬੀਜ ਇਕੱਲਾ ਵੇਚ ਚੁੱਕੇ ਆ ਇਹ, ਤੇ ਇਹ ਵੈਰਾਈਟੀ ਆਪ ਵੀ ਇੱਥੇ ਅੱਧਾ ਏਕੜ ਦੇ ਵਿੱਚ ਇਸ ਵੇਲੇ ਲੱਗੀ ਜਾਂਦੀ ਹੈ। ਲਾਉਣ ਦੀ ਵਿਧੀ ਵੀ ਤੁਹਾਨੂੰ ਦੱਸੀ ਹੈ, ਤੇ ਬਾਈ ਜੀ ਕਹਿੰਦੇ ਵੀ ਇਹਦਾ ਚਿੱਟੇ ਲਸਣ ਦੇ ਨਾਲੋਂ ਦੁੱਗਣਾ ਝਾੜ ਹੈ ਤੇ ਰੇਟ ਵੀ ਦੁੱਗਣਾ ਹੈ।
ਹਾਂਜੀ, ਰੇਟ ਵੀ ਮਾਰਕੀਟ 'ਚ ਇਹਦਾ ਦੁੱਗਣਾ ਹੀ ਮੰਨ ਕੇ ਚੱਲੋ। ਜੇ ਮੰਨ ਲਓ ਦੂਜਾ ਡੇਢ ਸੌ ਨੂੰ ਆਈ ਤੇ ਇਹ ਦੋ ਸੌ ਨੂੰ ਤਾਂ ਪੱਕਾ ਹੀ ਹੁੰਦਾ, ਤੇ ਨਹੀਂ ਢਾਈ ਸੌ ਨੂੰ। ਹੁਣ ਆਪਣਾ ਬੀਜ ਹੈ ਜਿਹੜਾ ਢਾਈ ਸੌ ਨੂੰ ਵਿਕੀ ਜਾਂਦਾ ਜੀ। ਆਮ ਜੇ ਚਿੱਟੇ ਲਸਣ ਦੀ ਗੱਲ ਕਰੀਏ ਤਾਂ ਟਰਾਲੀਆਂ ਵਾਲੇ ਜਿਹੜੇ ਵੇਚਦੇ ਫਿਰਦੇ ਉਹ ਸੌ ਰੁਪਏ ਨੂੰ ਵੀ ਵੇਚੀ ਜਾਂਦੇ ਆ ਜੀ।
ਹਾਂ ਬਿਲਕੁਲ, ਇਹ ਸੌ ਰੁਪਏ ਵੀ ਮਿਲੀ ਜਾਂਦਾ, ਪਰ ਇਹ ਲਸਣ ਦਾ ਰੇਟ ਹੈ ਜਿਹੜਾ ਉਹ ਤੇਜ਼ ਹੈ। ਫਿਰ ਤਾਂ ਬਈ ਜੇ ਲਾਲ ਲਸਣ ਹੈ ਜਿਹੜਾ ਉਹ ਰੇਟ ਪੱਖੋਂ ਤੇਜ਼ ਹੈ, ਝਾੜ ਵੀ ਦੁੱਗਣਾ ਹੈ, ਤਾਂ ਫਿਰ ਮੈਨੂੰ ਲੱਗਦਾ ਵੀ ਲਸਣ ਹੈ ਜਿਹੜਾ ਉਹ ਚਿੱਟੇ ਦੇ ਨਾਲੋਂ ਇਹ ਜ਼ਿਆਦਾ ਲਾਉਣ ਦੀ ਵਿੱਚ ਜ਼ਿਆਦਾ ਆਪਾਂ ਨੂੰ ਮੁਨਾਫਾ ਹੋ ਸਕਦਾ ਹੈ।
ਹਾਂਜੀ ਹਾਂਜੀ, ਹੁਣ ਅਸੀਂ ਪਰ ਮੰਨ ਲਓ ਆਪਣੇ ਕੋਲੇ ਚਿੱਟਾ ਲਸਣ ਵੀ ਸੀਗਾ ਜੀ, ਤੇ ਸਾਨੂੰ ਇੱਕ ਤਾਂ ਉਹਦਾ ਪ੍ਰੋਪਰ ਸਾਈਜ਼ ਨਹੀਂ ਸਹੀ ਲੱਗਿਆ ਗਾ ਵੀ ਇਹਦੇ ਮੁਕਾਬਲੇ ਉਹਦਾ ਸਾਈਜ਼ ਕੁਛ ਵੀ ਨਹੀਂ ਸੀਗਾ ਜੀ। ਤੇ ਦੂਜੇ ਨੰਬਰ ਤੇ ਜਿਹੜਾ ਉਹ ਥੋੜਾ ਘਣਾ ਅਸੀਂ ਬੀਜ ਸੰਭਾਲਿਆ ਸੀਗਾ ਉਹ ਗੰਢੀਆਂ ਖੁੱਲ੍ਹ ਜੇ ਗੰਗਾ ਜੀ, ਇਹ ਪ੍ਰੋਪਰ ਜਿਵੇਂ ਰੱਖਿਆ ਸੀ ਆਪਾਂ ਉਵੇਂ ਹੀ ਪਿਆ ਸੀਗਾ ਬੀਜ, ਇਹਨੂੰ ਕੋਈ ਸਮੱਸਿਆ ਨਹੀਂ ਆਈ ਜੀ।
ਜੀ, ਮੈਂ ਤੁਹਾਨੂੰ ਦੱਸਿਆ ਨਾ ਵੀ ਦਸ ਕੁਇੰਟਲ ਬੀਜ ਜਿਹੜਾ ਬਾਈ ਕਹਿੰਦੇ ਸੰਭਾਲਿਆ ਸੀ, ਲਾਲ ਲਸਣ ਮਿਲਿਆ ਉਵੇਂ ਹੀ ਆ, ਮਤਲਬ ਗੰਢੀ ਹੈ ਜਿਹੜੀ ਖਿਲਰੀ ਨੀ ਗੀ, ਉਸੇ ਤਰੀਕੇ ਦੇ ਨਾਲ ਰਹੀ। ਤਾਂ ਬਾਈ ਜੀ ਇੱਕ ਤਾਂ ਇਹ ਹੁੰਦਾ ਵੀ ਆਪਾਂ ਨੂੰ ਤਾਂ ਕਿਸਾਨ ਹੋਣ ਦੇ ਨਾਤੇ ਝਾੜ ਨਾਲ ਵੀ ਹੁੰਦਾ ਵੀ ਯਾਰ ਵੱਧ ਝਾੜ ਆ ਇਸ ਵੈਰਾਈਟੀ ਦਾ, ਪਰ ਕੀ ਜਿਹੜਾ ਕਸਟਮਰ ਲੈ ਕੇ ਜਾਂਦਾ, ਗਾਹਕ ਜਿਹੜਾ ਖਰੀਦਦਾ, ਖਾਣ ਵਾਸਤੇ ਘਰੇ ਅਕਸਰ ਵਿਕਣਾ ਹੁੰਦਾ, ਤਾਂ ਬਾਈ ਜੀ ਇਹ ਗੁਣਕਾਰੀ ਕਿਵੇਂ ਹੈ? ਕੀ ਚਿੱਟੇ ਲਸਣ ਦੇ ਨਾਲੋਂ ਊਂ ਗੁਣਾਂ ਦੇ ਵਿੱਚ ਵੀ ਤੇਜ਼ ਹੈ ਇਹ?
ਬਿਲਕੁਲ ਜੀ, ਆਮ ਹੀ ਮੰਨ ਲਓ ਆਪਾਂ ਬਜ਼ੁਰਗਾਂ ਤੋਂ ਸੁਣਦੇ ਆਏ ਆ ਜੀ, ਜਿਵੇਂ ਮੰਨ ਲਓ ਇਹ ਹੁਣ ਇਹਨੂੰ ਛੇ ਮਹੀਨੇ ਹੋਣ ਵਾਲੇ ਆ ਸੱਤ ਪੱਟ ਕੇ ਰੱਖੀ ਪਈ ਨੂੰ ਜੀ, ਤੇ ਇਹਦੇ 'ਚ ਹਜੇ ਵੀ ਪ੍ਰੋਪਰ ਸਮੈਲ ਬਰਕਰਾਰ ਹੈ ਜੀ। ਉਵੇਂ ਜਿਹੜੀ ਚਿੱਟੀ ਲਸਣ ਆ ਜਾਂਦੀ ਆ, ਉਹ ਉਹਦੇ 'ਚ ਇੰਨੀ ਖਾਸ ਸਮੈਲ ਵੀ ਨਹੀਂ ਦਿੰਦੀ ਗੀ ਉਹ, ਤੇ ਸਵਾਦ ਦਾ ਵੀ ਫਰਕ ਹੁੰਦਾ ਬਹੁਤ ਜ਼ਿਆਦਾ।
ਜੀ, ਤਾਂ ਆਹ ਚੀਜ਼ ਆ ਕਿਸਾਨ ਭਰਾਵੋ, ਤੁਸੀਂ ਦੇਖ ਲਓ ਵੀ ਇਸ ਵਾਹਣ ਦੇ ਵਿੱਚ ਦੂਰ ਦੂਰ ਤੱਕ ਤੁਸੀਂ ਆ ਜਿਹੜੇ ਬੈੱਡ ਬਣੇ ਤੁਹਾਨੂੰ ਨਜ਼ਰ ਆ ਰਹੇ ਆ, ਇਹ ਸਿਰਫ ਤੇ ਸਿਰਫ ਇੱਥੇ ਲਾਲ ਲਸਣ ਹੈ ਜਿਹੜਾ ਉਹ ਬੀਜਿਆ ਜਾ ਰਿਹਾ। ਤੇ ਤੁਸੀਂ ਦੇਖ ਲਓ ਵੀ ਕਿਸ ਤਰੀਕੇ ਦੇ ਨਾਲ ਇੱਥੇ ਬਿਜਾਈ ਹੋ ਰਹੀ ਹੈ, ਲੇਬਰ ਲੱਗੀ ਹੋਈ ਹੈ। ਤੇ ਬਾਈ ਜੀ ਕੋਲੇ ਬੀਜ ਹੈਗਾ ਜਿਹੜਾ ਉਹ ਵੀ ਉਪਲਬਧ ਹੈ, ਜਿਹੜਾ ਢਾਈ ਸੌ ਰੁਪਏ ਕਿਲੋ ਨੂੰ ਬੀਜ ਵਿਕ ਰਿਹਾ। ਕਈ ਵਾਰੀ ਇਹ ਹੁੰਦਾ ਵੀ ਸਾਨੂੰ ਨਾ ਬੀਜ ਮਿਲਦਾ ਨਹੀਂ, ਇਹਨਾਂ ਦਿਨਾਂ ਦੇ ਵਿੱਚ ਆ ਕੇ ਬੀਜ ਦੀ ਵੀ ਸ਼ਾਰਟੇਜ ਹੋ ਜਾਂਦੀ ਹੈ। ਤਾਂ ਬਾਈ ਜੀ ਕਹਿੰਦੇ ਹਲੇ ਵੀ ਸਾਡੇ ਕੋਲੇ ਕੁਇੰਟਲ ਡੇਢ ਕੁਇੰਟਲ ਬੀਜ ਪਿਆ, ਜੇ ਕਿਸੇ ਨੇ ਬੀਜ ਲੈਣਾ, ਬੀਜ ਬੀਜਣ ਦੀ ਕੋਈ ਵਿਧੀ ਪੁੱਛਣੀ ਹੈ, ਕੋਈ ਜਾਣਕਾਰੀ ਲੈਣੀ ਹੈ ਪਾਣੀਆਂ ਦੇ ਨਾਲ ਸੰਬੰਧਿਤ, ਸ਼ਾਇਦ ਹੋ ਸਕਦਾ ਇਸ ਵੀਡੀਓ ਦੇ ਵਿੱਚ ਜਾਣਕਾਰੀਆਂ ਇਕੱਠੀਆਂ ਕਰਦੇ ਅਸੀਂ ਖੁੰਝ ਗਏ ਹੋਈਏ, ਕੋਈ ਜਾਣਕਾਰੀ ਰਹਿ ਗਈ ਹੋਵੇ, ਤਾਂ ਬਾਈ ਜੀ ਦਾ ਸਕਰੀਨ ਤੇ ਨੰਬਰ ਲਾਸਟ ਤੇ ਜ਼ਰੂਰ ਆਊਗਾ, ਉਹ ਜ਼ਰੂਰ ਤੁਸੀਂ ਸਕਰੀਨਸ਼ਾਟ ਲੈ ਕੇ ਰੱਖ ਲਿਓ ਤੇ ਬਾਈ ਜੀ ਦੇ ਨਾਲ ਸੰਪਰਕ ਕਰ ਲਿਓ। ਤਾਂ ਬਾਈ ਜੀ ਇਹ ਵੀ ਜਾਣਕਾਰੀ ਦੇ ਦਿਓ ਵੀ ਇਹ ਜਿਹੜਾ ਜਿਹੜਾ ਹੁਣ ਤੁਸੀਂ ਲਸਣ ਲਾ ਤਿਆ ਜੀ, ਬੈੱਡਾਂ ਤੇ ਲੱਗ ਗਿਆ ਲਸਣ, ਤੇ ਇਹਨੂੰ ਫੇਰ ਵੀ ਕਈ ਹੁੰਦਾ ਪਰਾਲੀ ਦੇ ਨਾਲ ਢੱਕਦੇ ਆ, ਕੋਈ ਨਦੀਨਾਂ ਨਦੂਨਾਂ ਦੀ ਸਮੱਸਿਆ, ਇਸ ਤੋਂ ਬਾਅਦ ਦਾ ਕੀ ਪ੍ਰੋਸੀਜਰ ਹੈ ਜੀ?
ਵੇਖੋ ਜੀ, ਨਦੀਨਾਂ ਦਾ ਤਾਂ ਐਡੇ ਹੈ ਨਹੀਂ ਸਮੱਸਿਆ ਕੋਈ ਜੀ। ਹੁਣ ਇਹਨੂੰ ਪ੍ਰੋਪਰ ਜਦੋਂ ਇਹਦੀ ਸਾਰੇ ਬਿੱਡਾਂ ਦੀ ਲਵਾਈ ਹੋ ਗਈ ਜੀ, ਆਪਾਂ ਇਹਨੂੰ ਮਲਚਿੰਗ ਮੰਨ ਲਓ ਜਿਵੇਂ ਕਹਿ ਦਿੰਦੇ ਪਰਾਲੀ ਨਾਲ ਢੱਕ ਦੇਣਾ ਜੀ। ਮੰਨ ਕੇ ਚੱਲੋ ਵੀ ਬੈੱਡ ਤੋਂ ਉੱਪਰ ਫੁੱਟ ਫੁੱਟ ਦੇ ਕਰੀਬ ਪਰਾਲੀ ਫੁੱਲਮੀ ਜੀ ਚੜਾ ਦੇਣੀ ਆਪਾਂ ਜੀ। ਉਹ ਉਦੋਂ ਬਾਅਦ ਪਾਣੀ ਲਾਉਣਾ ਜੀ ਇਹਨੂੰ। ਉਹ ਪਰਾਲੀ ਨਾਲ ਜਿਹੜਾ ਕੋਈ ਵੀ ਕੱਖ ਨਹੀਂ ਉਗਰੂਗਾ ਜੀ ਇਹਦੇ 'ਚ।
ਅੱਛਾ, ਪਰਾਲੀ ਦੇ ਨਾਲ ਕੋਈ ਕੱਖ ਨਹੀਂ ਉਗਰੂਗਾ?
ਨਹੀਂ ਨਹੀਂ, ਬਿਲਕੁਲ ਸਾਫ਼ ਰਹੂਗਾ ਜੀ।
ਜੀ ਜੀ। ਤੇ ਜਦੋਂ ਪਾਣੀ ਲਾਉਣਾ ਬਈ ਉਦੋਂ ਕੋਈ ਸਮੱਸਿਆ ਨਹੀਂ ਆਉਂਦੀ?
ਨਾ ਨਾ, ਕੋਈ ਸਮੱਸਿਆ ਨਹੀਂ ਆਉਂਦੀ। ਜਿਵੇਂ ਮੱਥਿਆਂ ਤੋਂ ਐਂ ਨੰਗੇ ਛੱਡ ਲਾਂਗੇ ਥੋੜਾ ਥੋੜਾ ਥਾਂ, ਇੱਧਰਲੀ ਚੁੰਡ ਤੋਂ ਉੱਧਰਲੀ ਚੁੰਡ ਤੋਂ, ਉਦੋਂ ਪਤਾ ਲੱਗ ਜੂਗਾ। ਕੰਪਿਊਟਰ ਕਿਰਾਇਆ ਲੱਗਿਆ ਹੋਇਆ ਵੈਸੇ ਵਾਹਨ 'ਚ, ਲਗਭਗ ਪਾਣੀ ਪੱਧਰ ਹੀ ਜਾਂਦਾ ਜੀ ਸਾਰਾ।
ਜੀ, ਇਸ ਤਰੀਕੇ ਦੇ ਨਾਲ ਮਲਚਿੰਗ ਵਿਧੀ ਦੇ ਨਾਲ ਕੋਈ ਨਦੀਨ ਦੀ ਸਮੱਸਿਆ ਵੀ ਨਹੀਂ ਆਉਂਦੀ। ਤੇ ਬਾਈ ਜੀ ਹੋਰ ਕੋਈ ਮਾਰ, ਕਿਸੇ ਕਿਸਮ ਦੀ ਕੋਈ ਬਿਮਾਰੀ ਜਾਂ ਕੋਈ ਖਾਸ ਧਿਆਨ ਰੱਖਣਾ ਹੁੰਦਾ ਜਾਂ ਕੋਈ ਹੋਰ ਬਾਹਰੋਂ ਕੋਈ ਰੇਹ ਸਪਰੇ ਜਾਂ ਕੁਛ ਇਦਾਂ ਦਾ ਕੁਛ?
ਨਹੀਂ, ਲਗਭਗ ਨਹੀਂ, ਇਹਦੇ ਤੇ ਕੋਈ ਐਡੀ ਬਿਮਾਰੀ ਵੀ ਨਹੀਂ ਹਮਲਾ ਕਰਦੀ ਜੀ। ਤੇ ਜੇ ਲੋੜ ਪਵੇ ਤਾਂ ਮਾੜੀ ਮੋਟੇ ਜਿਵੇਂ ਮੰਨ ਕੇ ਤੱਤਾਂ ਦੀ ਸਪਰੇਅ ਜ਼ਰੂਰ ਇਹਦੇ ਤੇ ਆਪਾਂ ਕਰ ਸਕਦੇ ਹਾਂ, ਉਹ ਵੀ ਜਦੋਂ ਭੂਕ ਪੂਰੀ ਬਾਹਰ ਆ ਗਈ ਪ੍ਰੋਪਰ ਉਦੋਂ ਹੀ।
ਜੀ, ਇਹ ਚੀਜ਼ ਹੈ।
ਜੇ ਆਪਾਂ ਆਮ ਦੇਖੀਏ ਵੀ ਕਣਕ ਝੋਨੇ ਦੀ ਖੇਤੀ ਵੀ ਹੈਗੀ ਆ, ਹੁਣ ਕਣਕਾਂ ਦਾ ਵੀ ਪੂਰਾ ਹੋ ਜਾਣਾ ਤੇ ਵਰਾਇਤੀ ਫਸਲਾਂ ਵੀ ਆਪਾਂ ਬੀਜਦੇ ਆ, ਕੀ ਬਾਕੀ ਫਸਲਾਂ ਦੇ ਨਾਲੋਂ ਮੁਨਾਫੇ ਦੇ ਵਿੱਚ ਇਹ ਸੌਦਾ ਤੇਜ਼ ਹੈ?
ਬਿਲਕੁਲ ਤੇਜ਼ ਹੈ ਜੀ, ਕਣਕ ਨਾਲੋਂ ਤੇ ਝੋਨੇ ਨਾਲੋਂ ਤਾਂ ਬਹੁਤ ਜ਼ਿਆਦਾ ਅੱਗੇ ਚੱਲ ਰਿਹਾ ਜੀ ਇਹ ਕੰਮ ਜੇ ਆਪਾਂ ਵੇਖੀਏ ਤਾਂ ਜੀ। ਥੋੜਾ ਜਿਹਾ ਐਂ ਆ ਵੀ ਛੋਟੇ ਕਿਸਾਨਾਂ ਨੂੰ ਜਾਂ ਜਿਵੇਂ ਮੰਨ ਲਓ ਨਵੇਂ ਪੱਧਰ ਤੋਂ ਕੰਮ ਸ਼ੁਰੂ ਕਰਨਾ ਹੈ, ਲੇਬਰ ਦੀ ਸਮੱਸਿਆ ਆਉਣ ਲੱਗ ਪੈਂਦੀ ਹੈ ਜਾਂ ਕੇਰਾਂ ਇਸ ਚੀਜ਼ਾਂ 'ਚ ਇਨਵੈਸਟਮੈਂਟ ਜ਼ਿਆਦਾ ਕਰਨੀ ਪੈਂਦੀ ਪੈਸੇ ਦੀ। ਉਸ ਕਰਕੇ ਹੌਲੀ ਹੌਲੀ ਥੋੜੇ ਥਾਂ ਤੋਂ ਸਟਾਰਟ ਕਰਕੇ ਆਪਾਂ ਇਹ ਵੱਡੇ ਲੈਵਲ ਤੇ ਕੰਮ ਨੂੰ ਲਿਜਾਈਏ ਤਾਂ ਇਸ ਕੰਮ 'ਚ ਬਹੁਤ ਜ਼ਿਆਦਾ ਮੁਨਾਫਾ ਹੈ ਜੀ।
ਤੇ ਕਿੰਨੇ ਚਿਰ ਦਾ ਸੌਦਾ ਜੀ ਇਹ? ਕਿੰਨੇ ਕੁ ਚਿਰਾਂ 'ਚ ਜਿਹੜੀ ਲਸਣ ਆ ਉਹ ਤਿਆਰ ਹੋ ਕੇ ਵਿਕਣ ਲੱਗ ਜੂਗੀ, ਮਤਲਬ ਪੈਸੇ ਕਦੋਂ ਆਉਣ ਲੱਗ ਜਾਂਦੇ ਆ?
ਇਹ ਫਸਲ ਜੀ ਛੇ ਮਹੀਨੇ ਲਗਭਗ ਲੈ ਜਾਂਦੀ ਹੈ ਜੀ। ਤੇ ਪਰ ਇਹਦੇ ਚ ਐਂ ਵੀ ਆਪਣੇ ਕਈ ਮੰਡੀਆਂ ਹੈਗੀਆਂ ਪੰਜਾਬ ਦੀਆਂ ਜਿੱਥੇ ਹਰੀ ਲਸਣ ਵੀ ਵਿਕਦੀ ਹੈ ਜੀ। ਸਟਾਰਟਿੰਗ 'ਚ ਜਦੋਂ ਪਟਾਈ ਹੁੰਦੀ ਹੈ ਨਾ, ਮੰਨ ਲਓ ਕੱਚੀ ਹੁੰਦੀ ਹੈ, ਉਹ ਜੇ ਜਿੰਨਾ ਮੰਡੀਆਂ 'ਚ ਉਹ ਵਿਕਦੀ ਹੈ ਉੱਥੇ ਤਾਂ ਬਹੁਤ ਵੱਡੇ ਲੈਵਲ ਤੇ ਮੁਨਾਫੇ ਦੀ ਗੱਲ ਹੋ ਜਾਂਦੀ ਹੈ ਜੀ।
ਅੱਛਾ, ਉਹਦਾ ਰੇਟ ਕੀ ਪੈ ਜਾਂਦਾ? ਕਦੇ ਵੇਚਿਆ ਜੀ ਆਪਾਂ ਵੀ, ਮਤਲਬ ਕਦੇ ਕੱਚੀ ਲਸਣ ਆਏ ਹਰੀ ਭੂਕ ਵਾਲੀ ਉਵੇਂ ਵੇਚੀ ਹੋਵੇ?
ਨਹੀਂ, ਆਪਾਂ ਨਹੀਂ ਵੇਚੀ, ਆਪਣੇ ਮੁਕਤਸਰ ਮੰਡੀ 'ਚ ਉਹਦੀ ਵਿਕਰੀ ਨਹੀਂ ਇੰਨੀ ਖਾਸ ਹੁੰਦੀ ਕੋਈ, ਆਪਾਂ ਨਹੀਂ ਪੱਟੀ ਗਈ। ਤੇ ਪਰ ਜਿੰਨਾ ਸੱਜਣਾ ਦੋਸਤਾਂ ਨੂੰ ਪੁੱਛਦੇ ਆ ਜਿਹੜੇ ਵੱਡੇ ਲੈਵਲ ਤੇ ਕੰਮ ਕਰਦੇ ਆ, ਉਹਨਾਂ ਨੂੰ ਪੁੱਛਿਆ ਜੀ, ਉਹ ਮੰਨ ਕੇ ਚੱਲੋ ਉਦੋਂ ਹਰੀ ਪੱਟਦੇ ਆ ਤਾਂ ਇਹਦਾ ਵਜਨ ਵੀ ਪਕਾ ਕੇ ਪੱਟਣ ਨਾਲੋਂ ਦੁੱਗਣਾ ਹੁੰਦਾ ਜੀ, ਭੂਕ ਵੀ ਵਿੱਚੇ ਤੁਲਨੀ ਹੈ ਜੀ ਉਦੋਂ, ਤੇ ਉਦੋਂ ਵੀ ਉਹਦਾ ਰੇਟ ਜਿਹੜਾ ਹੈਗਾ ਦੋ ਸੌ ਰੁਪਏ ਪ੍ਰਤੀ ਕਿਲੋ ਹੁੰਦਾ ਜੀ।
ਜੀ, ਦੋ ਸੌ ਰੁਪਏ ਪ੍ਰਤੀ ਕਿਲੋ ਹੈ ਜੇਕਰ ਆਪਾਂ ਕੱਚਾ ਲਸਣ ਜਦੋਂ ਹਰੀ ਭੂਕ ਹੁੰਦੀ ਆ, ਆਪਾਂ ਦੇਖਿਆ ਅਕਸਰ ਹੀ ਕਿਉਂਕਿ ਪ੍ਰੋਗਰਾਮਾਂ ਦੇ ਵਿੱਚ, ਵਿਆਹਾਂ ਸ਼ਾਦੀਆਂ ਦੇ ਵਿੱਚ ਉਹੀ ਲਸਣ ਆ ਜਿਹੜਾ ਉਹ ਇਸਤੇਮਾਲ ਕੀਤਾ ਜਾਂਦਾ। ਆਮ ਤੌਰ ਤੇ ਵੀ ਜਿਹੜਾ ਹੈਗਾ ਉਹ ਵੱਡੇ ਵੱਡੇ ਮਹਿੰਗੇ ਹੋਟਲਾਂ ਦੇ ਵਿੱਚ ਵੀ ਇਹ ਚੀਜ਼ਾਂ ਦਾ ਖਾਸ ਧਿਆਨ ਰੱਖਿਆ ਜਾਂਦਾ, ਇਹ ਚੀਜ਼ਾਂ ਉੱਥੇ ਵਰਤੀਆਂ ਜਾਂਦੀਆਂ। ਤਾਂ ਬਾਈ ਫਿਰ ਤਾਂ ਬਹੁਤ ਮੁਨਾਫੇ ਦਾ ਸੌਦਾ, ਮੈਨੂੰ ਲੱਗਦਾ ਵਰਾਇਤੀ ਫਸਲਾਂ ਦੇ ਨਾਲੋਂ ਤਾਂ ਕਾਫੀ ਜ਼ਿਆਦਾ ਮੁਨਾਫਾ ਹੋਊ ਇਹਦੇ 'ਚ।
ਬਿਲਕੁਲ ਜੀ, ਬਹੁਤ ਹੀ।
ਤੇ ਬਾਕੀ ਨਾ ਬਹੁਤ ਸਾਰੇ ਕਿਸਾਨ ਭਰਾ ਬਾਈ ਜੀ ਮਤਲਬ ਮੁਨਾਫਾ ਲੱਖਾਂ ਦੱਸਣ ਵੇਲੇ ਝਿਜਕ ਜਾਂਦੇ ਆ ਵੀ ਯਾਰ ਮੁਨਾਫਾ ਕਿਉਂ ਦੱਸਣਾ। ਵੀ ਹੁਣ ਐਤਕੀ ਦਸ ਕੁਇੰਟਲ ਬਾਈ ਬੀਜ ਵੀ ਵੇਚਿਆ ਤੁਸੀਂ, ਚੰਗਾ ਝਾੜ ਲਿਆ ਪਿਛਲੀ ਵਾਰੀ। ਉਹ ਲਸਣ ਤੁਹਾਡੇ ਫਾਦਰ ਸਾਹਿਬ ਦੱਸਦੇ ਸੀ ਵੀ ਅਸੀਂ ਲਸਣ ਬੜਾ ਵੇਚਿਆ ਔਰ ਕਹਿੰਦੇ ਸੀ ਵੀ ਅੱਡਾ ਲਾਉਂਦੇ ਜਾਂਦੇ ਆ ਤੇ ਲਸਣ ਜਿਹੜਾ ਉਹ ਧੜਾ ਧੜ ਵਿਕਦਾ ਜਾਂਦਾ। ਤਾਂ ਬਾਈ ਜੀ ਕਿੰਨਾ ਕੁ ਮੁਨਾਫਾ ਹੁਣ ਤੱਕ ਇਸ ਕਿੱਤੇ ਦੇ ਵਿੱਚੋਂ ਤੁਸੀਂ ਵਧੀਆ ਬਣਾ ਲਿਆ? ਐਤਕੀ ਤਾਂ ਤੁਸੀਂ ਮੁਨਾਫਾ ਦੱਸਦਾ ਵੀ ਰਕਬਾ ਵੀ ਤਾਂ ਹੀ ਤੁਸੀਂ ਮੈਨੂੰ ਲੱਗਦਾ ਵਧਾ ਲਿਆ ਇਸ ਪੱਖੋਂ। ਇਸ ਪੱਖੋਂ ਕੀ ਕਹਿਣਾ ਚਾਹੋਗੇ ਵੀ ਇਹ ਮੁਨਾਫੇ ਦਾ ਸੌਦਾ ਹੈ, ਚੰਗਾ ਖਰਾ ਸੌਦਾ ਹੈ, ਕਮਾਈ ਵਾਲਾ ਸੌਦਾ ਹੈ? ਜੇ ਕਮਾਈ ਕਰਨੀ ਹੈ ਭਾਵੇਂ ਕੋਈ ਜ਼ਿਮੀਂਦਾਰ ਬਾਈ ਜੀ ਅਮਨ ਵੀ ਕੋਈ ਆਏ ਨਹੀਂ ਵੀ ਬਹੁਤ ਹੀ ਜ਼ਿਆਦਾ ਇਹਨਾਂ ਕੋਲੇ ਇਹ ਹੈ ਵੀ ਰਕਬਾ ਬਹੁਤ ਵੱਡਾ ਹੈ, ਜ਼ਮੀਨ ਬਹੁਤ ਜ਼ਿਆਦਾ ਹੈ। ਇੱਕ ਦਰਮਿਆਨੇ ਨੌਜਵਾਨ ਕਿਸਾਨ ਭਰਾ ਹੈ, ਮੁਨਾਫੇ ਪੱਖੋਂ ਇੰਨਾ ਕੁ ਵਧੀਆ ਮੈਨੇਜ ਕੀਤਾ ਹੋਇਆ ਕਿਸਾਨ ਭਰਾਵੋ ਵੀ ਘੱਟ ਜ਼ਮੀਨ ਦੇ ਵਿੱਚੋਂ ਬਾਈ ਤਕੜੇ ਤਕੜੇ ਜਿਹੜੇ ਹੈਗੇ ਆ ਨਾ, ਕਹਿ ਦਈਏ ਅਸੀਂ ਵੀ ਸਾਡੇ ਕੋਲੇ ਚੰਗੀ ਜ਼ਮੀਨ ਹੈ, ਉਹਨਾਂ ਨਾਲੋਂ ਵੀ ਵੱਧ ਕਮਾਈ ਲਈ ਜਾਂਦੀ ਹੈ। ਸਿਰਫ ਟੈਕਨੀਕ ਹੈ ਬਾਈ ਜੀ, ਇਹ ਜ਼ਰੂਰ ਦੱਸੋ।
ਵੇਖੋ ਜੀ, ਸਭ ਤੋਂ ਪਹਿਲਾਂ ਤਾਂ ਜੇ ਆਪਾਂ ਇਕੱਲਾ ਮੁਨਾਫਾ ਵੇਖ ਕੇ ਚੱਲਦੇ ਆ ਨਾ ਜੀ, ਫੇਰ ਨਹੀਂ ਕਾਮਯਾਬ ਹੁੰਦਾ ਬੰਦਾ ਜੀ। ਇਹਦੇ ਚ ਆਏ ਆ ਵੀ ਹੁਣ ਜਦੋਂ ਅਸੀਂ ਬੀਜ ਲਿਆ ਸੀਗਾ ਲਾਲ ਲਸਣ ਦਾ, ਆਪ ਬੀਜ ਲਿਆ ਸੀ, ਆਪਾਂ ਨੂੰ ਸਾਢੇ ਤਿੰਨ ਸੌ ਰੁਪਏ ਪ੍ਰਤੀ ਕਿਲੋ ਮਿਲਿਆ ਸੀਗਾ ਜੀ। ਉਦੋਂ ਫਿਰ ਜਿੰਨਾ ਕੁ ਆਪਾਂ ਨੂੰ ਬੀਜ ਮਿਲਿਆ ਆਪਾਂ ਓਨਾ ਕੁ ਲਾ ਲਿਆ, ਤੇ ਜਦੋਂ ਲਾਉਣ ਵੇਲੇ ਆਪਾਂ ਖਰਚੇ ਨਹੀਂ ਵੇਂਹਦੇ ਸੀ, ਕੇਰਾਂ ਮਨ ਡਰਦਾ ਸੀਗਾ ਵੀ ਯਾਰ ਖਰਚਾ ਬਹੁਤ ਵੱਡੇ ਲੈਵਲ ਤੇ ਕਰ ਲਿਆ ਆਪਦੇ ਮਾਇਨੇ ਦੇ ਹਿਸਾਬ ਨਾਲ, ਤੇ ਪਰ ਨਹੀਂ ਵੀ ਆਂਦੇ ਸਬਰ ਦਾ ਫਲ ਮਿੱਠਾ ਹੁੰਦਾ ਜੀ। ਇਹਦੇ 'ਚ ਇਨਵੈਸਟਮੈਂਟ ਕਰਕੇ ਸਬਰ ਕਰਨਾ ਪੈਂਦਾ ਜੀ, ਫੇਰ ਜਾ ਕੇ ਮੁਨਾਫਾ ਹੁੰਦਾ। ਡਰ ਵੀ ਬਹੁਤ ਲੱਗਦਾ, ਬਥੇਰੇ ਕਈ ਮੰਨ ਲਓ ਕਿਸਾਨ ਸਾਨੂੰ ਟੱਕਰਦੇ ਸੀ ਇੱਥੇ ਲਸਣ ਖੜੀ ਵੇਖ ਕੇ, ਉਹ ਸਾਨੂੰ ਕਹਿੰਦੇ ਸੀ ਇਹਨੇ ਗੰਢੀ ਨਹੀਂ ਬਣਾਉਣੀ ਗੀ ਜਾਂ ਆਏਂ ਆ ਜਾਂ ਜਿਉਂ ਆ, ਬਹੁਤ ਡਰਾਉਂਦੇ ਵੀ ਸੀਗੇ। ਉਦੋਂ ਮਨ ਨੂੰ ਲੱਗਦਾ ਵੀ ਆ ਵੀ ਯਾਰ ਨੁਕਸਾਨ ਨਾ ਕਰ ਲਈਏ ਕਿਤੇ, ਪਰ ਨਹੀਂ, ਘਾਟੇ ਵਾਲੀ ਚੀਜ਼ ਨਹੀਂ ਗੀ।
ਜੀ ਬਿਲਕੁਲ, ਘਾਟੇ ਵਾਲੀ ਚੀਜ਼ ਨਹੀਂ, ਸੌਦਾ ਖਰਾ। ਕਿਸਾਨ ਭਰਾਵੋ, ਹਰੇਕ ਜਾਣਕਾਰੀ ਹੈ ਜਿਹੜੀ ਉਹ ਬਾਈ ਜੀ ਹੋਰਾਂ ਨੇ ਦਿੱਤੀ ਹੈ ਸਾਨੂੰ, ਤੇ ਤੁਸੀਂ ਵੀ ਚੰਗਾ ਮੁਨਾਫਾ ਲਸਣ ਤੋਂ ਕਮਾ ਸਕਦੇ ਹੋ। ਆਹ ਮਹੀਨਾ ਜਿਹੜਾ ਉਹ ਪੂਰਾ ਬਾਈ ਕਹਿੰਦੇ ਸਮਾਂ ਹੈ ਲਸਣ ਲਾਉਣ ਦਾ। ਤਾਂ ਬਾਈ ਜੀ, ਇਹ ਕੀਮਤੀ ਜਾਣਕਾਰੀਆਂ ਦਿੱਤੀਆਂ, ਇਹ ਤੁਹਾਡੇ ਸੁਝਾਅ ਬਹੁਤ ਵਧੀਆ ਲਸਣ ਦੇ ਪ੍ਰਤੀ, ਤੇ ਇਹ ਸਮਾਂ ਸਾਨੂੰ ਤੁਹਾਡਾ, ਤੁਸੀਂ ਤੁਸੀਂ ਇਹ ਕੀਮਤੀ ਸਮਾਂ ਸਾਨੂੰ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ। ਔਰ ਜੇਕਰ ਕੋਈ ਲਸਣ ਬਾਰੇ ਕੋਈ ਹੋਰ ਜਾਣਕਾਰੀ ਤੁਸੀਂ ਚਾਹੁੰਦੇ ਹੋ ਸਾਡੇ ਕਿਸਾਨ ਭਰਾਵਾਂ ਨਾਲ ਸਾਂਝੀ ਕਰਨੀ, ਜਿਹੜਾ ਕਿਸਾਨ ਭਰਾਵਾਂ ਦੇ ਜ਼ਿਹਨ ਦੇ ਵਿੱਚ ਚਲੀ ਜਾਵੇ ਤਾਂ ਮੈਂ ਕਹਿੰਦਾ ਵੀ ਤਰੱਕੀ ਹੋਵੇ ਤੇ ਚੰਗਾ ਮੁਨਾਫਾ ਹੋਵੇ ਬਾਈ khetibadi ਤੋਂ, ਠੀਕ, ਤਾਂ ਉਹ ਜ਼ਰੂਰ ਦੱਸ ਦਿਓ।
ਬਸ ਆਹੀ ਹੈ ਵੀ ਕਿਸਾਨਾਂ ਨੂੰ ਇਹੀ ਬੇਨਤੀ ਹੈ ਵੀ ਜਿੰਨਾ ਕੁ ਵੀ ਆਪਾਂ ਮੰਨ ਲਓ ਭਲਾ ਘਰੇ ਖਾਣ ਜੋਗਾ ਲਾਉਣਾ, ਆ ਚਿੱਟੇ ਛੁੱਟੇ ਦੇ ਬੀਜ ਬੀਜਣ ਵਾਲੇ ਕੰਮ 'ਚ ਨਾ ਪਾਓ। ਜਿੰਨਾ ਵੀ ਲਾਉਣਾ ਸ਼ੌਂਕ ਨਾਲ ਕੰਮ ਕਰਕੇ ਲਾਓ, ਉਹਦੇ ਨਾਲ ਆਇਆ ਵੀ ਨੁਕਸਾਨ ਦਾ ਘੱਟ ਹੁੰਦਾ ਜੀ।
ਜੀ ਵੀ ਬਾਈ ਕਹਿੰਦੇ ਵੀ ਵਧੀਆ ਤਰੀਕੇ ਦੇ ਨਾਲ ਸ਼ੌਂਕ ਦੇ ਨਾਲ ਬੀਜੋ, ਚਾਹੇ ਤੁਸੀਂ ਆਪਦਾ ਲਸਣ ਘਰੇ ਖਾਣ ਜੋਗਾ ਬੀਜਣਾ ਨਾ, ਤਾਂ ਵੀ ਲਸਣ ਜਿਹੜਾ ਇਹ ਲਾਲ ਲਸਣ ਆ ਉਹ ਚਿੱਟੇ ਲਸਣ ਦੇ ਨਾਲੋਂ ਸੌ ਗੁਣਾ ਗੁਣਕਾਰੀ ਵੀ ਤੇਜ਼ ਹੈ, ਔਰ ਇਹ ਕਹਿ ਲਈਏ ਵੀ ਆਪਾਂ ਰੇਟ ਦੇ ਵਿੱਚ ਵੀ ਤੇਜ਼ ਹੈ। ਤਾਂ ਬਾਈ ਜੀ, ਇਹ ਜਾਣਕਾਰੀਆਂ ਦੇਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।
ਠੀਕ ਹੈ ਜੀ, ਧੰਨਵਾਦ ਜੀ ਤੁਹਾਡਾ।
ਜੀ। ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੇ ਭੰਗਝੜੀ ਦੇ ਕਿਸਾਨ ਅਮਨਦੀਪ ਸਿੰਘ ਦੇ ਨਾਲ ਕੀਤੀਆਂ ਇਹਨਾਂ ਗੱਲਾਂ ਬਾਤਾਂ ਦੇ ਨਾਲ ਮੈਨੂੰ ਕੁਲਵਿੰਦਰ ਔਲਖ ਨੂੰ ਚੈਨਲ Punjab Aala Podcast ਤੋਂ ਦਿਓ ਜਾਣ ਦਿਓ ਆਗਿਆ, ਧੰਨਵਾਦ। ਠੀਕ ਹੈ ਬਾਈ ਅਮਨ।
ਇੱਕ ਉਹ ਰਹਿ ਗਿਆ ਸੀਨ, ਜੇ ਮੰਨ ਲਓ ਪਾਉਣਾ ਤਾਂ ਇੱਥੇ ਨਾਲ ਹੀ ਪਾਈਏ ਲਸਣ ਦਾ ਤੇ।
ਹਾਂ, ਉਹ ਲੈ ਲੈਂਦੇ ਆ, ਉਹ ਲੈ ਲੈਂਦੇ ਬਾਈ ਜੀ।